ਸਤਿ ਸ਼੍ਰੀ ਅਕਾਲ ਪੰਜਾਬੀਓ, ਕਿੱਦਾਂ? ਅੱਜ ਆਪਾਂ ਗੱਲ ਕਰਨੀ ਆ ਸਪਿਰਚੁਅਲ ਆ, ਕੁਦਰਤ, ਨੇਚਰ, ਲਾਅ ਆਫ ਅਟਰੈਕਸ਼ਨ। ਤੁਹਾਨੂੰ ਜਾਣ ਕੇ ਬਹੁਤ ਹੈਰਾਨੀ ਹੋਊਗੀ, ਸ਼ਾਇਦ ਤੁਹਾਨੂੰ ਪਤਾ ਵੀ ਹੋਊਗਾ। ਜਿਨ੍ਹਾਂ ਨੂੰ ਪਤਾ ਵਾ ਉਹਨਾਂ ਦੀ ਰਿਸਪੈਕਟ ਕਰਦਾ ਵਾਂ ਮੈਂ। ਇਹ ਮੇਰੇ ਵਿਚਾਰ ਆ ਤੇ ਮੈਂ ਆਪੇ ਹੀ ਆਪਣੇ ਵਿਚਾਰ ਸੋਚ ਕੇ, ਸਿੱਟਾ ਕੱਢ ਕੇ ਤੇ ਗੱਲਾਂ ਕਰਦਾ ਰਹਿੰਦਾ ਵਾਂ। ਬਾਕੀ ਜੇ ਤੁਹਾਨੂੰ ਮੇਰੇ ਵਿਚਾਰ ਐਵੇਂ ਹੀ ਲੱਗੂਗੇ ਤੇ ਐਵੇਂ ਹੀ ਆ, ਤੇ ਜੇ ਚੰਗੇ ਲੱਗੂ ਤਾਂ ਫਿਰ ਚੰਗੇ ਆ। ਜੇ ਤੁਹਾਡੇ ਵਿਚਾਰ ਵੱਖਰੇ ਆ, ਮੈਂ ਰਿਸਪੈਕਟ ਕਰਦਾ ਵਾਂ ਤੇ ਤੁਹਾਡੇ ਵਿਚਾਰ ਵੀ ਬਹੁਤ ਚੰਗੇ ਆ। ਤੇ ਅੱਜ ਆਪਾਂ ਗੱਲ ਕਰਦੇ ਹਾਂ ਸਪਿਰਚੁਅਲ spiritual power ਜਿਹੜੀ ਆ, ਸਪਿਰਚੁਅਲ ਧਰਤੀ, ਜਿਹੜੇ ਲੋਕੀ ਵਿਸ਼ਵਾਸ ਨਹੀਂ ਕਰਦੇ ਕੁਦਰਤ ਤੇ, ਨੇਚਰ ਤੇ, ਲਾਅ ਆਫ ਅਟਰੈਕਸ਼ਨ ਤੇ। ਮੈਂ ਕੁਦਰਤ ਨੂੰ ਬਹੁਤ ਪਿਆਰ ਕਰਦਾ ਵਾਂ ਤੇ ਕੁਦਰਤ ਮੇਰੇ ਵਾਸਤੇ ਕੰਮ ਕਰਦੀ ਆ। ਮੈਨੂੰ ਪਤਾ ਮੈਂ ਇਸ ਦੁਨੀਆ ਦੇ ਵਿੱਚ ਸਭ ਤੋਂ ਚੰਗਾ, ਖੁਸ਼ ਤੇ ਲੱਕੀ, ਬਹੁਤ ਹੀ ਖੁਸ਼ ਬੰਦਾ ਵਾਂ। ਜ਼ਿੰਦਗੀ ਜ਼ਿੰਦਾਬਾਦ ਆ। ਮੈਨੂੰ ਪਤਾ ਮੈਂ ਬੈਸਟ ਆ ਕਿਉਂਕਿ ਕੁਦਰਤ ਮੇਰੇ ਵਾਸਤੇ ਕੰਮ ਕਰਦੀ ਹੈ। ਮੈਂ ਕੁਦਰਤ ਦੇ ਨਾਲ ਰਹਿੰਦਾ ਵਾਂ ਤੇ ਕੁਦਰਤ ਮੈਨੂੰ ਸਭ ਕੁਝ ਦੇ ਰਹੀ ਆ ਜੋ ਮੈਂ ਚਾਹੁੰਦਾ ਵਾਂ, ਤੇ ਮੈਂ ਬੈਸਟ ਆ। ਤੇ ਹੁਣ ਮੈਂ ਆਪਾਂ ਗੱਲ ਕਰਦੇ ਹਾਂ ਆਪਣੇ ਪੁਰਖੇ, ਜਿਹੜੇ ਪੁਰਾਣੇ ਬਜ਼ੁਰਗ ਸੀ, ਅੱਜ ਤੋਂ ਹਜ਼ਾਰਾਂ ਪੰਦਰਾਂ ਸੌ ਸਾਲ ਪਹਿਲਾਂ ਨਾ ਆਪਣੇ ਪੂਰਵਜ ਸਿੱਖ ਹੀ, ਇੱਥੋਂ ਤੱਕ ਕਿ ਆਪਣੇ ਹਰ ਹਰ ਕੰਟਰੀ ਦੇ ਨੇਟਿਵਸ ਜਿਹੜੇ ਹੁੰਦੇ ਆ, ਆਸਟ੍ਰੇਲੀਆ ਦੇ ਨੇਟਿਵਸ, ਕੈਨੇਡਾ, ਅਮਰੀਕਾ ਦੇ ਰੈੱਡ ਇੰਡੀਅਨਸ ਨੇਟਿਵਸ, new zealand ਦੇ ਮੌਰੀ ਨੇਟਿਵਸ, ਜਿੰਨੇ ਵੀ ਪੁਰਾਣੇ ਲੋਕ ਆ ਨਾ, ਜਿਹੜੇ ਸਭ ਤੋਂ ਪਹਿਲਾਂ ਇਸ ਧਰਤੀ ਤੇ ਰਹਿੰਦੇ ਰਹੇ ਆ ਤੇ ਅੱਜ ਵੀ ਉਹ ਰਹਿ ਰਹੇ ਆ, ਉਹ ਨਾ ਕ੍ਰਿਸਚਨ ਆ, ਨਾ ਉਹ ਮੁਸਲਮਾਨ ਆ, ਨਾ ਉਹ ਸਿੱਖ ਆ, ਨਾ ਉਹ ਹਿੰਦੂ ਆ। ਉਹ ਅੱਜ ਵੀ ਆਪਣੇ ਉਹੀ ਸਪਿਰਚੁਅਲ ਥਿੰਗਸ ਨੂੰ ਅੱਗੇ ਲੈ ਕੇ ਜਾ ਰਹੇ ਆ, ਉੱਤੇ ਹੀ ਵਿਸ਼ਵਾਸ ਕਰਦੇ ਆ ਤੇ ਉਹ ਹਮੇਸ਼ਾ ਉਹਨਾਂ ਵਾਸਤੇ ਕੰਮ ਕਰਦੀ ਆ। ਆਪਾਂ ਟਾਈਮ ਚੇਂਜ ਹੋ ਗਿਆ, ਆਪਾਂ ਕੋਈ ਸਿੱਖ ਬਣ ਗਿਆ, ਕੋਈ ਹਿੰਦੂ ਬਣ ਗਿਆ, ਕੋਈ ਮੁਸਲਮਾਨ ਬਣ ਗਿਆ, ਇਹ ਸਭ ਮੈਨ ਮੇਡ, ਸਭ ਬਾਅਦ ਚੋਂ ਵਿਚਾਰ ਆਏ ਆ। ਪਰ ਤਾਂ ਤੁਹਾਨੂੰ new zealand ਦੇ ਮੌਰੀਆਂ ਬਾਰੇ ਦੱਸਦਾ। ਇੱਥੋਂ ਜਿਹੜੇ ਨੇਟਿਵ ਆ, ਨਾ ਉਹ ਕ੍ਰਿਸਚਨ ਆ, ਨਾ ਉਹ ਹਿੰਦੂ ਆ, ਨਾ ਮੁਸਲਮਾਨ ਆ, ਨਾ ਉਹ ਸਿੱਖ ਆ। ਉਹਨਾਂ ਦਾ ਗੁਰ ਉਹਨਾਂ ਦੇ ਮੋਰਾਏ ਹੁੰਦੇ ਆ ਤੇ ਉਹਨਾਂ ਦੇ ਰੱਬ ਵੀ ਹੁੰਦੇ ਆ। ਤੇ ਉਹਦਾ ਕਿਹੜੇ ਫਸ ਦੱਸਾਂ ਉਹ ਕਿਹੜੇ ਫਲਸਫੇ ਤੇ ਚੱਲਦੇ ਆ? ਜਿਹੜੇ ਫਲਸਫਾ ਆਪਾਂ ਨੂੰ ਗੁਰੂ ਨਾਨਕ ਜੀ ਨੇ ਦਿੱਤਾ ਹੈ, ਉਸੇ ਫਲਸਫੇ ਤੇ ਉਹ ਚੱਲਦੇ ਆ। ਮੌਰੀਆਂ ਦਾ ਰੱਬ, ਤਿੰਨ ਰੱਬ ਆ ਮੇਨ ਮੌਰੀਆਂ ਦੇ, ਨੇਟਿਵਸ ਦੇ, ਇਕੱਲੇ ਮੌਰੀਆਂ ਦੇ ਨਹੀਂ, ਹਰ ਕੰਟਰੀ ਦੇ ਜਿਹੜੇ ਨੇਟਿਵਸ ਹੈ ਨਾ, Australian, Red Indians, American, Canada, New Zealand, ਜਿਹੜੇ ਵੀ ਨੇਟਿਵਸ ਹਰ ਕੰਟਰੀਆਂ ਦੇ, ਉਹਨਾਂ ਦੇ ਤਿੰਨ ਮੇਨ ਰੱਬ ਆ ਜਿਹੜੇ ਆਪਾਂ ਨੂੰ ਗੁਰੂ ਨਾਨਕ ਜੀ ਨੇ ਵੀ ਦੱਸਿਆ। ਤਿੰਨ ਮੇਨ ਰੱਬ ਆ: ਹਵਾ, ਪਾਣੀ ਤੇ ਧਰਤੀ। ਜਿੱਦਾਂ ਮੌਰੀ ਆ, ਮੌਰੀਆਂ ਦਾ ਪਹਿਲਾ ਰੱਬ ਆ ਫਾਫਾਥੂਆ ਨੁਕੂ। ਇਹ ਸਕਾਈ, ਹਵਾ, ਹਵਾ ਦਾ ਰੱਬ ਆ, ਇਹਨੂੰ ਮੰਨਦੇ ਸੀ, ਇਹ ਰੱਬ ਹੀ ਇਹਨਾਂ ਦਾ। ਜਿਹੜੀ ਹਵਾ, ਬੱਦਲ, ਸਕਾਈ, ਇਹ ਰੱਬ ਆ ਇਹਨਾਂ ਦਾ, ਪਵਨ ਗੁਰੂ। ਪਤਾ ਦੂਜਾ ਗੁਰੂ ਕਿਹੜਾ ਸੀ ਇਹਨਾਂ ਨੇਟਿਵ ਜਿਹੜੇ ਨੇਟਿਵਸ ਜਿਹੜੇ, ਉਹਨਾਂ ਦਾ ਦੂਜਾ ਗੁਰੂ ਕਿਹੜਾ ਸੀ? ਥੰਗਾਰੂਆ।
ਤੰਗਾਰੂਆ, ਪਾਣੀ, ਪਾਣੀ ਨੂੰ ਰੱਬ ਮੰਨਦੇ ਸੀ। ਪਵਨ ਗੁਰੂ ਪਾਣੀ ਪਿਤਾ, ਗੁਰੂ ਨਾਨਕ ਜੀ ਨੇ ਵੀ ਇਹੋ ਹੀ ਕਿਹਾ। ਨੇਟਿਵਸ ਦਾ ਤੀਜਾ ਗੁਰੂ ਕਿਹੜਾ ਹੈ ਭਲਾ? ਮੌਰੀਆਂ ਦਾ ਤੀਜਾ ਗੁਰੂ ਕਿਹੜਾ ਵਾ? ਰੰਗਾ ਨੂਈ, ਧਰਤੀ, ਧਰਤੀ ਰੱਬ ਆ। ਸੋ ਹੋ ਗਈ ਨਾ ਉਹੀ ਗੱਲ ਬਾਬੇ ਨਾਨਕ ਦੀ ਸੱਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਇਹਨਾਂ ਦਾ ਵੀ ਮੇਨ ਤਿੰਨ ਇਹ ਰੱਬ ਆ, ਪਾਪਾ ਥੂਆ ਨੁਕੂ, ਰੰਗੀ ਨੂਈ ਤੇ ਤੋਂਗਾਰੂਆ। ਇਹ ਤਿੰਨ ਰੱਬ ਆ ਇਹਨਾਂ ਦੇ ਮੌਰੀਆਂ ਦੇ, ਨੇਟਿਵਸ ਦੇ। ਮੈਂ ਮੌਰੀ ਕਹਿ ਰਿਹਾ ਕਿਉਂਕਿ new zealand ਮੈਂ ਰਹਿੰਦਾ, ਇਸ ਕਰਕੇ ਮੈਨੂੰ ਮੌਰੀ ਮੂੰਹ 'ਚ ਨਿਕਲ ਗਿਆ, ਪਰ ਜਿੰਨੇ ਵੀ ਨੇਟਿਵ ਦੂਜੀਆਂ ਕੰਟਰੀਆਂ ਦੇ ਵੀ ਇਹਨਾਂ ਦੇ ਤਿੰਨ ਰੱਬ ਆ। ਇਹ ਨਾ ਹੀ ਕ੍ਰਿਸਚਨ ਹੈ, ਨਾ ਸਿੱਖ ਆ, ਨਾ ਮੁਸਲਮਾਨ ਆ, ਇਹ ਇਸ ਰੱਬ, ਇਹ ਤਿੰਨਾਂ ਨੂੰ ਰੱਬ ਮੰਨਦੇ ਸੀ ਤੇ ਇਹ ਅੱਜ ਵੀ ਮੰਨਦੇ ਆ। ਮੌਰੀ ਲੋਕ ਅੱਜ ਵੀ ਇਹਨਾਂ ਨੂੰ ਹੀ ਰੱਬ ਮੰਨਦੇ ਆ, ਇਹਨਾਂ ਦੇ ਮਰੋਏ ਆ। ਮੌਰੀ ਲੋਕ ਨਾ ਕ੍ਰਿਸਚਨ ਆ, ਨਾ ਕਈ ਕਨਵਰਟ ਹੋ ਗਏ, ਉਹ ਵੱਖਰੀ ਗੱਲ ਆ, ਕਈ ਕਨਵਰਟ ਹੋ ਗਏ ਆ ਕ੍ਰਿਸਚਨ ਦੇ ਵਿੱਚ, ਪਰ ਕਈ ਮੁਸਲਮਾਨ ਵੀ ਹੋ ਗਏ ਆ, ਕਈ ਕੁਛ ਹੋ ਗਏ ਹੋਣਗੇ, ਪਰ ਜਿਹੜੇ ਕੁਦਰਤ ਨਾਲ ਜਿਹੜੇ ਅੱਜ ਵੀ ਰੀਅਲ ਨੇਟਿਵਸ ਨੇ, ਮੌਰੀ ਆ ਜਿਹੜੇ ਦੂਜੀਆਂ ਕੰਟਰੀਆਂ ਦੇ ਵੀ, ਉਹ ਅੱਜ ਇਹ ਤਿੰਨਾਂ ਇਹ ਤਿੰਨਾਂ ਕੁਦਰਤ ਨੂੰ ਮੰਨਦੇ ਆ।